ਲੋਕ ਹੱਕਾਂ ਦੀ ਆਵਾਜ਼ ਉਠਾਉਣ ਵਾਲੇ ਮਾਲਵਿੰਦਰ ਮਾਲੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕੱਲ ਰਾਤ ਦਾ ਇਸ ਮੁੱਦੇ ਤੇ ਕਾਫੀ ਰੌਲਾ ਪਿਆ ਹੋਇਆ ਤੇ ਸਭ ਤੋਂ ਵੱਡੇ ਦੋ ਸਵਾਲ ਨੇ। ਪਹਿਲਾ ਕਿ ਮਾਲਵਿੰਦਰ ਮਾਲੀ ਨੂੰ ਗ੍ਰਿਫਤਾਰ ਕੀਤਾ ਕਿਉਂ ਗਿਆ ਹੈ, ਉਹਦਾ ਅਸਲ ਕਾਰਨ ਕੀ ਹੈ ਜਿਹੜਾ ਹੁਣ ਸਾਹਮਣੇ ਆ ਗਿਆ। ਮਾਲਵਿੰਦਰ ਮਾਲੀ ਖੁਦ ਸਾਹਮਣੇ ਆ ਕੇ ਉਹਨੇ ਬੋਲ ਦਿੱਤਾ ਵੀ ਅਸਲ ਕਾਰਨ ਕੀ ਹੈ ਉਹਦੀ ਗ੍ਰਿਫਤਾਰੀ ਦਾ। ਤੇ ਦੂਜੀ ਗੱਲ ਇਹ ਆ ਕਿ ਮਾਲਵਿੰਦਰ ਮਾਲੀ ਨੂੰ ਜਿਹੜੇ ਤਰੀਕੇ ਨਾਲ ਗ੍ਰਿਫਤਾਰ ਕੀਤਾ ਗਿਆ, ਉਹ ਤਰੀਕਾ ਕੀ ਹੈ। ਦੋਵਾਂ ਤੇ ਆਪਾਂ ਗੱਲ ਕਰਨੀ ਹੈ। ਮੇਰੀ ਬੇਨਤੀ ਹੈ ਕਿ ਇੱਕ ਤਾਂ ਆਪਣਾ ਕਮੈਂਟ ਜ਼ਰੂਰ ਲਿਖਿਓ, ਨਾਵਾਂ ਸਮੇਤ ਪੜਾਂਗੇ, ਤੇ ਦੂਜਾ ਇਸ ਲਾਈਵ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਜੇ। ਮਾਲਵਿੰਦਰ ਮਾਲੀ ਨੂੰ ਕੌਣ ਨਹੀਂ ਜਾਣਦਾ? ਜਿਹੜੇ ਲੋਕ ਰੋਜ਼ਾਨਾ ਸੋਸ਼ਲ ਮੀਡੀਆ ਵੇਖਦੇ ਨੇ, ਸਭ ਨੂੰ ਪਤਾ ਕਿ ਮਾਲਵਿੰਦਰ ਮਾਲੀ ਵੱਖ-ਵੱਖ ਚੈਨਲਾਂ ਦੇ ਉੱਪਰ ਸਰਕਾਰਾਂ ਦੀਆਂ ਗਲਤੀਆਂ ਤੇ, ਸਰਕਾਰਾਂ ਦੀਆਂ ਨਾਕਾਮੀਆਂ ਤੇ ਬੋਲਦਾ, ਤੇ ਕਿਸੇ ਇੱਕ ਸਰਕਾਰ ਤੇ ਨਹੀਂ ਬੋਲਦਾ, ਸਾਰੀਆਂ ਸਰਕਾਰਾਂ ਤੇ ਉਹ ਬੋਲਦਾ ਰਿਹਾ, ਖੁੱਲ ਕੇ ਬੋਲਦਾ, ਬੇਬਾਕੀ ਨਾਲ ਬੋਲਦਾ, ਜਚਾ ਕੇ ਬੋਲਦਾ। ਤੇ ਕੱਲ ਅਚਾਨਕ ਮਾਲਵਿੰਦਰ ਮਾਲੀ ਨੂੰ ਉਹਦੇ ਭਰਾ ਦੇ ਘਰੋਂ ਪੁਲਿਸ ਨੇ ਆ ਕੇ ਚੱਕ ਲਿਆ। ਹੁਣ ਸਭ ਤੋਂ ਪਹਿਲਾਂ ਕਿ ਕਾਰਨ ਕੀ ਹੈ? ਕਾਰਨ ਸਿੱਧਾ ਤੇ ਸਾਫ਼ ਹੈ। ਮਾਲਵਿੰਦਰ ਮਾਲੀ ਨੂੰ ਅੱਜ ਜਦੋਂ ਅਦਾਲਤ ਦੇ ਵਿੱਚ ਪੇਸ਼ ਕਰਨ ਲਈ ਲੈ ਕੇ ਪੁਲਿਸ ਜਾ ਰਹੀ ਸੀ ਤਾਂ ਉਹਨੇ ਖੁਦ ਬੋਲਿਆ, ਉਹ ਕਹਿੰਦਾ ਮੈਨੂੰ ਗ੍ਰਿਫਤਾਰ ਬਿਲਕੁਲ ਝੂਠੇ ਕੇਸ 'ਚ ਕੀਤਾ ਗਿਆ। ਮਾਲਵਿੰਦਰ ਮਾਲੀ ਕਹਿੰਦਾ ਮੇਰੀ ਜ਼ਬਾਨ ਬੰਦ ਕਰਨੀ ਚਾਹੁੰਦੇ ਨੇ ਤਾਂ ਗ੍ਰਿਫਤਾਰ ਕੀਤਾ ਗਿਆ। ਇਹ ਗੱਲ ਆਪੇ ਬੋਲੀ ਮਾਲਵਿੰਦਰ ਮਾਲੀ ਨੇ ਮੀਡੀਆ ਦੇ ਸਾਹਮਣੇ ਜਦੋਂ ਉਹਨੂੰ ਪੇਸ਼ ਕਰ ਰਹੇ ਸੀ ਅਦਾਲਤ 'ਚ। ਉਹ ਕਹਿੰਦਾ ਐਵੇਂ ਹੀ ਆਖੀ ਜਾਂਦੇ ਨੇ, ਇੱਕ ਵੀਡੀਓ ਹੈ, ਉਹ ਵੀਡੀਓ ਦੇ ਵਿੱਚ ਇੱਕ ਬੰਦੇ ਨੇ ਸ਼ਿਕਾਇਤ ਕੀਤੀ, ਕਹਿੰਦਾ ਨਾ ਇਹਨਾਂ ਨੇ ਮੈਨੂੰ ਐਫ ਆਈ ਆਰ ਦਿਖਾਈ ਹੈ, ਨਾ ਇਹਨਾਂ ਨੇ ਮੈਨੂੰ ਹੁਣ ਤੱਕ ਵੀਡੀਓ ਦੱਸਿਆ ਕਿਹੜੀ ਹੈ, ਐਵੇਂ ਹੀ ਕਹਿੰਦਾ ਲਈ ਫਿਰਦੇ ਨੇ। ਉਹਨੇ ਪੁਲਿਸ ਦੇ ਸਲੂਕ ਤੇ ਗੱਲ ਕੀਤੀ, ਕਹਿੰਦਾ ਪੁਲਿਸ ਵਾਲੇ ਜਿਹੜੇ ਮੇਰੇ ਨਾਲ ਨੇ ਇਹ ਮੇਰੇ ਨਾਲ ਵਧੀਆ ਸਲੂਕ ਕਰ ਰਹੇ ਨੇ, ਇਹਨਾਂ ਨੂੰ ਮੇਰੇ ਤੇ ਕੋਈ ਤਕਲੀਫ ਨਹੀਂ ਗੀ, ਫਿਰ ਤਕਲੀਫ ਕਿਹਨੂੰ ਹੈ? ਜਿਹੜੀ ਗੱਲ ਮਾਲਵਿੰਦਰ ਮਾਲੀ ਕਹਿੰਦਾ ਕਿ ਮੇਰੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ, ਮੈਨੂੰ ਜ਼ਬਾਨ ਬੰਦ ਕਰਨ ਲਈ ਗ੍ਰਿਫਤਾਰ ਕੀਤਾ ਗਿਆ, ਤਾਂ ਜ਼ਬਾਨ ਬੰਦ ਕੌਣ ਕਰਨੀ ਚਾਹੁੰਦਾ ਹੈ? ਹੁਣ ਸਵਾਲ ਇੱਥੇ ਵੱਡਾ ਇਹ ਆ, ਆਮ ਆਦਮੀ ਪਾਰਟੀ ਸਾਰੀ ਦੀ ਸਾਰੀ ਆਮ ਆਦਮੀ ਪਾਰਟੀ ਕਹਿੰਦੀ ਹੁੰਦੀ ਸੀ ਕਿ ਸਵਾਲ ਕਰੋ, ਸਵਾਲ ਕਰੋ, ਸਵਾਲ ਕਰੋ। ਭਗਵੰਤ ਮਾਨ ਸਾਹਿਬ ਇਹ ਖੁਦ ਕਹਿੰਦਾ ਸੀ ਕੈਪਟਨ ਅਮਰਿੰਦਰ ਨੂੰ ਸਵਾਲ ਕਰੋ, ਚੰਨੀ ਨੂੰ ਸਵਾਲ ਕਰੋ, ਬਾਦਲਾਂ ਨੂੰ ਸਵਾਲ ਕਰੋ, ਤੇ ਆਪ ਹੁਣ ਇਹਨਾਂ ਦਾ ਹਾਜ਼ਮਾ ਖਰਾਬ ਹੋਇਆ ਪਿਆ। ਸਵਾਲ ਇਹਨਾਂ ਤੇ ਕਿਉਂ ਨਹੀਂ ਹੋਣਗੇ? ਜਦੋਂ ਤੁਸੀਂ ਗੱਦੀਆਂ ਤੇ ਬਹੋਗੇ, ਸਰਕਾਰਾਂ ਬਣਾਓਗੇ ਤਾਂ ਸਵਾਲ ਹੋਣਗੇ। ਜਦੋਂ ਤੁਸੀਂ ਕਹੋਗੇ ਇਨਕਲਾਬ ਲਿਆ ਦਿਆਂਗੇ, ਕ੍ਰਾਂਤੀ ਲਿਆ ਦਿਆਂਗੇ, ਬੇਰੁਜ਼ਗਾਰੀ ਖਤਮ, ਨਸ਼ੇ ਖਤਮ, ਤਾਂ ਸਵਾਲ ਹੋਣਗੇ ਕਿਉਂ ਨਹੀਂ ਕੀਤੇ ਨਸ਼ੇ ਖਤਮ, ਕਿਉਂ ਨਹੀਂ ਆਇਆ ਇਨਕਲਾਬ, ਕਿੱਧਰ ਗਿਆ ਔਰਤਾਂ ਦਾ ਹਜ਼ਾਰ ਰੁਪਈਆ, ਕਿਉਂ ਨਹੀਂ ਅਜੇ ਬਣਿਆ ਰੰਗਲਾ ਪੰਜਾਬ? ਅਜੇ ਵੀ ਬੇਰੁਜ਼ਗਾਰੀ ਕਿਉਂ? ਅਜੇ ਵੀ ਕੱਚੇ ਮੁਲਾਜ਼ਮ ਕਿਉਂ ਬੈਠੇ ਨੇ? ਇਹ ਸਾਰੇ ਸਵਾਲ ਹੋਣਗੇ। ਹੁਣ ਤਕਲੀਫ ਹੋ ਰਹੀ ਹੈ ਸਵਾਲਾਂ ਤੋਂ। ਸਵਾਲ ਹੁੰਦੇ ਰਹੇ ਅਕਾਲੀਆਂ ਵੇਲੇ ਵੀ, ਕਾਂਗਰਸ ਵੇਲੇ ਵੀ, ਉਹ ਵੀ ਬਹੁਤ ਕੁਝ ਗਲਤ ਕਰਦੇ ਰਹੇ। ਉਹਨਾਂ ਦੀਆਂ ਸਰਕਾਰਾਂ ਨੂੰ ਲੋਕਾਂ ਨੇ ਹੂੰਝਿਆ ਹੀ ਇਸੇ ਲਈ ਕਿਉਂਕਿ ਅਕਾਲੀਆਂ, ਕਾਂਗਰਸੀਆਂ, ਬੀਜੇਪੀ ਵੇਲੇ ਗਲਤ ਬਹੁਤ ਕੁਝ ਹੁੰਦਾ ਰਿਹਾ। ਪਰ ਹੁਣ ਗੱਲ ਇਹ ਆ ਕਿ ਲੋਕਾਂ ਦੇ ਸਵਾਲਾਂ ਤੋਂ ਲੋਕ ਕਹਿੰਦੇ ਆ ਇੰਨੀ ਤਕਲੀਫ ਉਹ ਵੀ ਨਹੀਂ ਸੀ ਮੰਨਦੇ ਜਿੰਨੀ ਇਹ ਨਵੇਂ ਮੰਨੀ ਬੈਠੇ ਨੇ। ਅਸਲ 'ਚ ਚੱਕਰ ਇਹ ਆ, ਉਹਨਾਂ ਨੇ ਕਈ ਵਾਰ ਸਰਕਾਰਾਂ ਚਲਾ ਲਈਆਂ ਸੀ, ਉਹਨਾਂ ਨੂੰ ਇਹ ਪਤਾ ਸੀ ਵੀ ਜੇ ਗੱਦੀਆਂ 'ਤੇ ਬਵਾਂਗੇ ਸਵਾਲ ਹੋਣਗੇ, ਆਲੋਚਨਾ ਹੋਏਗੀ, ਮੀਡੀਆ ਵੀ ਕਰੇਗਾ, ਲੋਕ ਵੀ ਕਰਨਗੇ, ਪੱਤਰਕਾਰ ਵੀ ਕਰਨਗੇ। ਇਹ ਬੈਠੇ ਨਵੇਂ ਨਵੇਂ, ਇਹਨਾਂ ਨੂੰ ਐਂ ਲੱਗਦਾ ਵੀ ਸਾਨੂੰ ਸਾਰੇ ਦੇਵਤੇ ਸਮਝਣ, ਸਾਡੇ ਤੇ ਸਵਾਲ ਨਾ ਹੋਵੇ। ਤੇ ਇਹ ਗੱਲ ਮਾਲੀ, ਮਾਲਵਿੰਦਰ ਮਾਲੀ ਬਿਲਕੁਲ ਠੀਕ ਕਹਿੰਦਾ ਵੀ ਮੈਂ ਕਰਦਾ ਸੀ ਸਵਾਲ ਤੇ ਇਹਨਾਂ ਨੂੰ ਸਵਾਲ ਹਜਮ ਨਹੀਂ ਆਉਂਦੇ। ਇਹ ਗੱਲ ਮਾਲਵਿੰਦਰ ਮਾਲੀ ਪੁਲਿਸ ਦੀ ਹਿਰਾਸਤ 'ਚ ਬੋਲ ਰਿਹਾ ਤੇ ਉਹ ਮੈਨੂੰ ਲੱਗਦਾ ਉਹ ਠੀਕ ਬੋਲ ਰਿਹਾ। ਦੇਖੋ, ਹੁਣ ਤੱਕ ਜਿਹੜੇ ਜਿਹੜੇ ਵੀ ਬੋਲ ਰਹੇ ਨੇ ਉਹਨਾਂ ਦੇ ਉੱਪਰ ਪਰਚੇ ਲੱਭ ਲੱਭ ਕੇ, ਮੈਨੂੰ ਲੱਗਦਾ ਇਹ ਗੱਲ ਲੈ ਡੁੱਬੇਗੀ ਆਮ ਆਦਮੀ ਪਾਰਟੀ ਨੂੰ, ਜੇਕਰ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਧਿਆਨ ਨਾ ਦਿੱਤਾ। ਜਿਹੜੀ ਬੋਲਣ ਦੀ ਜਮਹੂਰੀਅਤ ਦੇਣੀ ਚਾਹੀਦੀ ਆ, ਆਲੋਚਨਾ ਕਰਨ ਦੀ, ਸਵਾਲ ਉਠਾਉਣ ਦੀ ਜਿਹੜੀ ਆਜ਼ਾਦੀ ਦੇਣੀ ਚਾਹੀਦੀ ਆ, ਜੇ ਇਹਨਾਂ ਨੇ ਨਾ ਦਿੱਤੀ, ਜੇ ਇਸ ਭੁਲੇਖੇ 'ਚ ਪੈ ਗਏ ਵੀ ਜ਼ਬਾਨਾਂ ਬੰਦ ਕਰੋ, ਕੇਸ ਪਾਓ ਐ ਸਾਰਿਆਂ ਤੇ, ਡਰ ਜਾਣਗੇ ਆਏ, ਫਿਰ ਵੇਖੀ ਬੋਲਦੇ ਨਹੀਂ ਆਏ, ਇਹ ਗੱਲ ਲੈ ਡੁੱਬੇਗੀ। ਆ ਸੁਖਬੀਰ ਬਾਦਲ ਉਹ ਕਹਿੰਦਾ ਹੁੰਦਾ ਸੀ ਪੱਚੀ ਸਾਲ ਰਾਜ ਕਰਨਾ ਹੈ, ਪੱਚੀ ਸਾਲ ਰਾਜ ਕਰਨਾ ਹੈ, ਤਾਂ ਸੁਖਬੀਰ ਬਾਦਲ ਦੇ ਪੱਚੀ ਸਾਲ ਰਾਜ ਕਰਨ ਦਾ ਸੁਪਨਾ ਮਿੱਟੀ 'ਚ ਵੜ ਗਿਆ, ਬੇੜੀ ਡੁੱਬ ਗਈ, ਕਿਉਂਕਿ ਭੁਲੇਖਾ ਸੁਖਬੀਰ ਬਾਦਲ ਨੇ ਵੀ ਪਾਲ ਲਿਆ ਸੀ ਵੀ ਬੋਲਣ ਨਹੀਂ ਦੇਣਾ। ਇੱਕ ਟਾਈਮ ਤੇ ਆ ਕੇ ਬੋਲਣ ਵਾਲਿਆਂ ਤੇ ਕੇਸ ਦਰਜ ਉਹਨੇ ਵੀ ਕਰਨੇ ਸ਼ੁਰੂ ਕਰਤੇ ਸੀ। ਤਾਂ ਅੱਜ ਸੁਖਬੀਰ ਬਾਦਲ ਕੀ ਪਾਰਟੀ ਡੁੱਬੀ ਪਈ ਆ, ਬੇੜੀ ਡੁੱਬੀ ਪਈ ਆ। ਇਸੇ ਤਰ੍ਹਾਂ ਇਤਿਹਾਸ 'ਚ ਦਫਨ ਹੋ ਜਾਣਗੇ ਜਿਹੜੇ ਲੋਕ ਆਵਾਜ਼ ਨੂੰ ਕੁਚਲਣ ਦੀ ਕੋਸ਼ਿਸ਼ ਕਰਨਗੇ। ਉਹ ਭਲਾ ਮੈਂ ਹੋਵਾਂ, ਭਲਾ ਕੋਈ ਕੈਪ- ਕੈਪਟਨ ਅਮਰਿੰਦਰ ਹੋਵੇ, ਭਲਾ ਬਾਦਲ ਹੋਣ ਤੇ ਭਲਾ ਭਗਵੰਤ ਮਾਨ ਖੁਦ ਹੋਵੇ, ਜਿਹੜੇ ਲੋਕ ਆਵਾਜ਼ ਨੂੰ ਕੁਚਲਣ ਦੀ ਕੋਸ਼ਿਸ਼ ਕਰਨਗੇ, ਔਰੰਗਜ਼ੇਬ ਵੇਖ ਲਓ, ਉਹ ਤੁਸੀਂ ਦੇਖ ਲਓ, ਬਾਬਰ ਦੇਖ ਲਓ, ਉਹ ਤੁਸੀਂ ਗੋਰਿਆਂ ਦਾ ਇਤਿਹਾਸ 'ਚ ਦਫਨ ਹੋ ਜਾਣਗੇ। ਔਰ ਇਹ ਥੋੜਾ ਟਾਈਮ ਹੁੰਦੀ ਗੱਦੀ ਗੁੱਦੀ, ਇਹ ਬਹੁਤਾ ਟਾਈਮ ਨਹੀਂ ਰਹਿੰਦੀ। ਮੈਨੂੰ ਲੱਗਦਾ ਹੋਸ਼ 'ਚ ਆਉਣਾ ਚਾਹੀਦਾ। ਤੇ ਜਿਹੜੇ ਤਰੀਕੇ ਨਾਲ ਮਾਲਵਿੰਦਰ ਮਾਲੀ ਨੂੰ ਗ੍ਰਿਫਤਾਰ ਕੀਤਾ, ਸੀਆਈਏ ਸਟਾਫ ਆਇਆ ਉਹਨੂੰ ਗ੍ਰਿਫਤਾਰ ਕਰਨ। ਜਾਣਕਾਰੀ ਇਹ ਵੀ ਆ ਰਹੀ ਵੀ ਤਿੰਨ ਥਾਵਾਂ ਤੇ ਉਹਨੂੰ ਗ੍ਰਿਫਤਾਰ ਕਰਨ ਲਈ ਪੁਲਿਸ ਨੇ ਛਾਪੇ ਮਾਰੇ ਨੇ, ਤਿੰਨ ਟੀਮਾਂ ਕਹਿੰਦੇ ਪੁਲਿਸ ਦੀਆਂ ਬਣਾਈਆਂ ਗਈਆਂ ਤੇ ਸੀਆਈਏ ਸਟਾਫ ਨੇ ਗ੍ਰਿਫਤਾਰ ਕੀਤਾ।
ਜੀ ਜੀ
ਕੀ ਗੱਲ, ਮਾਲਵਿੰਦਰ ਮਾਲੀ ਕੋਈ ਬਹੁਤ ਵੱਡਾ ਅੱਤਵਾਦੀ ਸੀ? ਕੀ ਮਾਲਵਿੰਦਰ ਮਾਲੀ ਬੇਕਾਬੂ ਹੋਇਆ ਕੋਈ ਦਹਿਸ਼ਤਗਰਦ ਸੀ? ਮਾਲਵਿੰਦਰ ਮਾਲੀ ਰੋਜ਼ ਚੈਨਲਾਂ ਤੇ ਬੋਲਦਾ ਹੈ, ਉਹਨੂੰ ਆਰਾਮ ਨਾਲ ਜਾ ਕੇ ਆਮ ਪੁਲਿਸ ਥਾਣੇ ਦੀ ਗ੍ਰਿਫਤਾਰ ਕਰ ਸਕਦੀ ਸੀ। ਸੀਆਈਏ ਸਟਾਫ ਕਿਉਂ ਲਾਇਆ ਗਿਆ, ਇਹ ਵੱਡਾ ਸਵਾਲ ਹੈ। ਸ਼ਾਇਦ ਡਰਾਉਣ ਲਈ, ਸ਼ਾਇਦ ਇਹ ਦਿਖਾਉਣ ਲਈ ਵੀ ਜਿਹੜੇ ਜਿਹੜੇ ਬੋਲੋਗੇ ਐਂ ਕਰਾਂਗੇ।
ਅੱਜ ਤੱਕ ਕੋਈ ਸਰਕਾਰ ਕਿਸੇ ਤੇ ਕੇਸ ਦਰਜ ਕਰਕੇ ਉਹਨੂੰ ਬੋਲਣੋਂ ਨਹੀਂ ਰੋਕ ਸਕੀ। ਅਗਲਾ ਦੁੱਗਣਾ ਬੋਲਦਾ ਹੀ ਸਗੋਂ। ਹਾਂ, ਚਾਰ ਦਿਨ ਖੱਜਲ ਕਰ ਲੋ, ਖਰਾਬ ਕਰ ਲੋ। ਆ ਹੁਣ ਕੇਜਰੀਵਾਲ ਨੂੰ ਗ੍ਰਿਫਤਾਰ ਕੀਤੀ ਰੱਖਿਆ ਈਡੀ ਨੇ। ਆਮ ਆਦਮੀ ਪਾਰਟੀ ਕਹਿੰਦੀ ਜ਼ੁਬਾਨ ਬੰਦ ਕਰਾਉਣਾ ਚਾਹੁੰਦੇ ਨੇ, ਤੇ ਕੇਜਰੀਵਾਲ ਦੀ ਜ਼ੁਬਾਨ ਬੰਦ ਫਿਰ ਕਰਾ ਲਈ, ਹੋ ਗਈ? ਨਹੀਂ ਹੋਈ ਨਾ। ਕੇਜਰੀਵਾਲ ਜੇਲੋਂ ਆ ਕੇ ਦੁੱਗਣਾ ਬੋਲਿਆ।
ਜੀ ਜੀ
ਤਾਂ ਇਸੇ ਤਰ੍ਹਾਂ ਜੇ ਆਮ ਆਦਮੀ ਪਾਰਟੀ ਪੰਜਾਬ 'ਚ ਕਰਨਾ ਚਾਹੁੰਦੀ ਹੈ, ਬਿਲਕੁਲ ਫੇਲ ਹੋ ਜਾਣਗੇ, ਨਹੀਂ ਜ਼ੁਬਾਨ ਬੰਦ ਕਰ ਸਕਣਗੇ। ਇਹਨਾਂ ਨੂੰ ਵਕਤ ਰਹਿੰਦਿਆਂ ਹੋਸ਼ ਕਰ ਲੈਣੀ ਚਾਹੀਦੀ ਆ। ਜਾਬਰਾਂ ਨੂੰ ਕੋਈ ਨਹੀਂ ਯਾਦ ਰੱਖਦਾ। ਭਗਵੰਤ ਮਾਨ ਖੁਦ ਜਮਹੂਰੀਅਤ ਦੀਆਂ ਗੱਲਾਂ, ਲੋਕਤੰਤਰ ਦੀਆਂ ਗੱਲਾਂ, ਭਗਤ ਸਿੰਘ ਦੀਆਂ ਗੱਲਾਂ, ਇਨਕਲਾਬ ਦੀਆਂ ਗੱਲਾਂ। ਸ਼ਹੀਦ ਭਗਤ ਸਿੰਘ ਦੀ ਸੋਚ ਕੀ ਸੀ? ਕੀ ਉਹ ਕਹਿੰਦਾ ਸੀ ਵੀ ਜਿਹੜਾ ਮੇਰੀ ਗਲਤੀ ਕੱਢੇ, ਜਿਹੜਾ ਮੇਰੀ ਗਲਤੀ ਤੇ ਬੋਲੇ, ਜਿਹੜਾ ਸਾਡੀ ਆਲੋਚਨਾ ਕਰੇ, ਅਸੀਂ ਉਹਨੂੰ ਮਾਰਾਂਗੇ, ਅਸੀਂ ਉਹਨੂੰ ਜੇਲ੍ਹ 'ਚ ਤੁੰਨਾਂਗੇ? ਭਗਤ ਸਿੰਘ ਦੀ ਵਿਚਾਰਧਾਰਾ ਨੂੰ ਸਾਹਮਣੇ ਰੱਖੋ, ਉਹ ਤਾਂ ਜਮਹੂਰੀਅਤ ਦੀ ਗੱਲ ਕਰਦਾ। ਉਹ ਕਹਿੰਦਾ ਸਵੈ ਪੜਚੋਲ ਕਰੋ ਤੇ ਕਮੀਆਂ ਨੂੰ ਬਰਦਾਸ਼ਤ ਕਰੋ, ਆਲੋਚਨਾ ਨੂੰ ਬਰਦਾਸ਼ਤ ਕਰੋ। ਭਗਤ ਸਿੰਘ ਦੀਆਂ ਲਿਖਤਾਂ ਪੜ੍ਹੋ ਤਾਂ ਸਹੀ। ਤੇ ਅੱਜ ਘਾਟਾਂ ਬਹੁਤ ਨੇ ਇਹਨਾਂ ਦੇ ਰਾਜ 'ਚ ਵੀ, ਜਵਾਬ ਦੇਣ। ਕੀ ਕੀ ਭਗਵੰਤ ਮਾਨ ਸਰਕਾਰ, ਆਮ ਆਦਮੀ ਸਰਕਾਰ ਇਹ ਦਾਅਵਾ ਕਰਦੀ ਹੈ ਵੀ ਨਸ਼ਾ ਖਤਮ ਹੋ ਗਿਆ? ਲੋਕ ਕਹਿੰਦੇ ਨੇ ਬਿਲਕੁਲ ਨਹੀਂ ਹੋਇਆ। ਕੀ ਇਹ ਦਾਅਵਾ ਕਰਦੇ ਨੇ ਵੀ ਨਸ਼ਾ ਚਿੱਟਾ ਬਿਲਕੁਲ ਖਤਮ ਹੋ ਗਿਆ? ਕੀ ਇਹ ਦਾਅਵਾ ਕਰਦੇ ਨੇ ਬੇਰੁਜ਼ਗਾਰੀ ਬਿਲਕੁਲ ਖਤਮ ਹੋ ਗਈ ਹੈ? ਜੇ ਖਤਮ ਹੋ ਗਈ ਹੈ ਤੇ ਰੋਜ਼ਾਨਾ ਜਿਹੜੇ ਬੇਰੁਜ਼ਗਾਰਾਂ ਤੇ ਲਾਠੀ ਚਾਰਜ ਹੁੰਦੇ ਨੇ, ਉਹ ਕਿਉਂ ਹੁੰਦੇ ਨੇ? ਕੀ ਕੀ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦਿੱਤਾ? ਕੀ ਸਰਕਾਰ ਇਹ ਦਾਅਵਾ ਕਰਦੀ ਵੀ ਕੱਚੇ ਮੁਲਾਜ਼ਮ ਸਾਰੇ ਮਹਿਕਮਿਆਂ 'ਚ ਪੱਕੇ ਹੋ ਗਏ ਨੇ? ਕਿਹੜੀ ਸਮੱਸਿਆ ਪੂਰਨ ਤੌਰ ਤੇ ਸਮਾਪਤ ਹੋਈ ਹੈ? ਦੇਖੋ ਜੀ, ਹਜ਼ੂਰੀਆਂ ਤੇ ਖੁਸ਼ਾਮਦ ਕਰਨ ਵਾਲਿਆਂ ਦੀਆਂ ਗੱਲਾਂ ਹੀ ਨਹੀਂ ਸੁਣੀ ਜਾਣੀਆਂ ਚਾਹੀਦੀਆਂ, ਜਿਹੜੇ ਆਲੋਚਨਾ ਕਰਦੇ ਨੇ, ਜਿਹੜੀਆਂ ਕਮੀਆਂ ਦੱਸਦੇ ਨੇ। ਹੁਣ ਮੈਂ ਬਹੁਤ ਸਾਰੀਆਂ ਇਨਕਲਾਬੀ ਜਥੇਬੰਦੀਆਂ ਨੂੰ ਉਹਨਾਂ ਦਾ ਕੰਮਕਾਰ ਵੇਖਿਆ, ਉਹ ਤਾਂ ਇੱਕ ਦੂਜੇ ਦੀਆਂ ਵਾਧੂ ਕਮੀਆਂ ਕੱਢਦੇ ਨੇ।
ਜੀ।
ਜਦੋਂ ਕੋਈ ਦੂਜਾ ਵੀ ਕਮੀ ਕੱਢੇ ਨਾ, ਉਹ ਕਹਿੰਦੇ ਨੇ ਯਾਰ ਇਹ ਤੇ ਧਿਆਨ ਦਿਓ, ਸੋਚੋ ਵੀ ਕਿਤੇ ਸੱਚੀ ਮੁੱਚੀ ਆਪਣੇ 'ਚ ਇਹ ਕਮੀ ਤਾਂ ਨਹੀਂ ਕਿ ਜਿਹੜੀ ਆ ਲੋਕ ਆਖੀ ਜਾਂਦੇ ਨੇ। ਤੇ ਜਿਹੜੀ ਪਾਰਟੀ ਆਪਦੀਆਂ ਕਮੀਆਂ ਤੇ, ਆਪਦੀਆਂ ਗਲਤੀਆਂ ਤੇ ਪਰਦੇ ਪਾਉਣ ਲੱਗ ਪਵੇ, ਜ਼ਬਾਨ ਬੰਦ ਕਰਨ ਲੱਗ ਪਵੇ, ਉਹਨੇ ਮਲੀਆ ਮੇਟ ਹੋ ਜਾਣਾ ਹੁੰਦਾ। ਮੈਂ ਗੱਲ ਕਿਸੇ ਇੱਕ ਪਾਰਟੀ ਦੀ ਕਰ ਰਿਹਾ, ਮੈਂ ਸਾਰਿਆਂ ਦੀ ਗੱਲ ਕਰ ਰਿਹਾ, ਉਹ ਮੇਰੀ ਵੀ ਗੱਲ ਵਿੱਚ ਹੀ ਆ। ਤੋ ਗੱਲ ਸਿੱਧੀ ਇਹ ਆ, ਮਾਲਵਿੰਦਰ ਮਾਲੀ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ।
ਮਾਲਵਿੰਦਰ ਮਾਲੀ ਖੁਦ ਕਹਿੰਦਾ ਮੇਰੀ ਜ਼ੁਬਾਨ ਬੰਦ ਕਰਨ ਲਈ ਕੀਤਾ ਗਿਆ। ਲੱਗਦਾ ਸਾਰਿਆਂ ਨੂੰ ਐਵੇਂ ਪਿਆ। ਆਮ ਆਦਮੀ ਪਾਰਟੀ ਨੂੰ, ਮੁੱਖ ਮੰਤਰੀ ਸਾਹਿਬ ਨੂੰ ਵਕਤ ਰਹਿੰਦਿਆਂ ਧਿਆਨ ਦੇਣਾ ਚਾਹੀਦਾ। ਜਦੋਂ ਇਹਨਾਂ ਨੇ ਹੋਰ ਕਿੰਨੇ ਫੜੇ ਨੇ, ਤਾਂ ਉਹਨਾਂ ਵੇਰੀ ਵੀ ਇੰਜ ਲੱਗਦਾ ਰਿਹਾ ਲੋਕਾਂ ਨੂੰ ਵੀ ਜ਼ੁਬਾਨ ਬੰਦ ਕਰਨੀ ਚਾਹੁੰਦੇ ਨੇ।
ਜੀ।
ਜਿਹੜੇ ਜਿਹੜੇ ਸੋਸ਼ਲ ਮੀਡੀਆ ਤੇ ਬੋਲਦੇ ਨੇ, ਮੈਨੂੰ ਲੱਗਦਾ ਭਗਵੰਤ ਮਾਨ ਨੂੰ ਤਾਂ ਦਿਲ ਵੱਡਾ ਵਿਖਾਉਣਾ ਚਾਹੀਦਾ। ਉਹਨੂੰ ਕਹਿਣਾ ਚਾਹੀਦਾ, ਵੇਖੋ ਮੈਂ ਤੇ ਮੇਰੀ ਪਾਰਟੀ ਕਹਿੰਦੇ ਸੀ ਵੀ ਸਵਾਲ ਕਰਿਆ ਕਰੋ ਤੇ ਸਾਨੂੰ ਜਿੰਨੇ ਮਰਜ਼ੀ ਸਵਾਲ ਕਰੋ, ਸਾਡੀਆਂ ਕਮੀਆਂ ਕੱਢੋ, ਭਾਸ਼ਾ ਠੀਕ ਰੱਖੋ, ਗਾਲ ਨਹੀਂ ਕੱਢਣੀ, ਭਾਸ਼ਾ ਠੀਕ ਰੱਖੋ ਤੇ ਜਿੰਨੀਆਂ ਮਰਜ਼ੀ ਕਮੀਆਂ ਕੱਢੋ, ਅਸੀਂ ਸਵਾਗਤ ਕਰਾਂਗੇ।
ਭਗਵੰਤ ਮਾਨ ਸਾਹਿਬ ਤਾਂ ਖੁਦ ਇਵੇਂ ਗੱਲਾਂ ਕਰਦੇ ਰਹੇ ਆ, ਦੂਜਿਆਂ ਦੀਆਂ ਕਮੀਆਂ ਕੱਢਦੇ ਰਹੇ ਆ।
ਉਹ ਭਗਵੰਤ ਮਾਨ ਸਾਹਿਬ ਤਾਂ ਇਹ ਵੀ ਕਹਿੰਦੇ ਰਹੇ ਆ ਵੀ ਮੈਂ ਉਹ ਰਾਜ ਚਾਹਣਾ ਜਿੱਥੇ ਮੁੱਖ ਮੰਤਰੀ ਨਾਲ ਕੋਈ ਸਿਕਿਉਰਿਟੀ ਨਾ ਹੋਵੇ, ਕੋਈ ਗਨਮੈਨ ਨਾ ਹੋਣ, ਉਹ ਆਪਦਾ ਗੈਸ ਸਿਲੰਡਰ ਲੈਣ ਲਈ ਆਪ ਲਾਈਨ 'ਚ ਲੱਗੇ। ਕਹਿੰਦੇ ਰਹੇ ਆ, ਵੀਡੀਓ ਕਿੰਨੀਆਂ ਨੇ।
ਜੀ।
ਹੁਣ ਕਿੱਧਰ ਗਿਆ? ਹੁਣ ਸਾਰੀ ਸਿਕਿਉਰਿਟੀ, ਸਾਰਾ ਕੁਝ ਉਵੇਂ ਚੱਲਦਾ। ਭਗਵੰਤ ਮਾਨ ਤਾਂ ਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਕਰਦੇ ਰਹੇ ਨੇ, ਹੁਣ ਵੀਆਈਪੀ ਕਲਚਰ ਸਾਰਾ ਉਵੇਂ ਹੀ ਚੱਲਦਾ। ਭਗਵੰਤ ਮਾਨ ਸਾਹਿਬ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਰਹੇ ਨੇ, ਅੱਜ ਪਤਾ ਨਹੀਂ ਕਿੱਥੇ ਗੇਅਰ ਅੜਿਆ ਪਿਆ, ਉਦੋਂ ਗੱਲ ਗਾਂਹ ਨਹੀਂ ਤੁਰਦੀ। ਹੁਣ ਨੰਬਰ ਉਹਨਾਂ ਸਾਰਿਆਂ ਦੇ ਲੱਗਣੇ ਨੇ, ਕੇਸ ਦਰਜ ਹੋਣਗੇ, ਕਿਸੇ ਤੇ ਕੋਈ, ਕਿਸੇ ਤੇ ਕੋਈ, ਕਿਸੇ ਤੇ ਕੋਈ। ਪਰ ਪੌਣੇ ਕੁ ਦੋ ਸਾਲ, ਦੋ ਸਵਾ ਦੋ ਸਾਲ ਰਹਿ ਗਏ ਆਮ ਆਦਮੀ ਸਰਕਾਰ ਦੇ, ਤਾਂ ਉਦੋਂ ਬਾਅਦ ਐਂ ਵੀ ਭੂੰ ਭੜੱਸ ਹੋ ਜਾਂਦਾ ਜਿਵੇਂ ਸੁਖਬੀਰ ਬਾਦਲ ਕਿਆਂ ਦਾ ਹੋਇਆ, ਜਿਵੇਂ ਆ ਕੈਪਟਨ ਅਮਰਿੰਦਰ ਹੋਰਾਂ ਦਾ ਹੋਇਆ, ਔਰ ਜਿਵੇਂ ਖੁਦ ਆਮ ਆਦਮੀ ਪਾਰਟੀ ਦਾ ਤੇਰਾਂ ਦੀਆਂ ਤੇਰਾਂ ਜਿੱਤਣ ਵਾਲਾ ਭੂੰ ਭੜੱਸ ਤਿੰਨ ਸੀਟਾਂ ਤੇ ਸਿਮਟ ਗਿਆ, ਉਵੇਂ ਹੋ ਜਾਂਦਾ ਹੁੰਦਾ।
ਜੀ। ਜੀ।
ਹੋ ਸਕਦਾ ਤਾਂ ਫਿਰ ਕਦੇ ਵੀ ਦੁਬਾਰਾ ਵਾਪਸ ਨਹੀਂ ਆ ਸਕਣਗੇ। ਦੂਜੀਆਂ ਪਾਰਟੀਆਂ ਜਿਹੜੀਆਂ, ਉਹ ਤਾਂ ਉਹਨਾਂ ਦਾ ਰਾਜ ਕਰਨ ਦਾ ਤਰੀਕਾ ਆਪਾਂ ਮੰਨਦੇ ਆ ਗਲਤ ਆ, ਪਰ ਉਹ ਹੋਰ ਆ। ਉਹ ਕੋਈ ਪੰਥ ਦੇ ਨਾਂ ਤੇ ਰਾਜ ਕਰਦਾ, ਕੋਈ ਕਾਹੇ ਨਾਂ ਤੇ ਕਰਦਾ। ਇਹ ਆਮ ਆਦਮੀ ਪਾਰਟੀ ਆਈ ਸੀ ਭਗਤ ਸਿੰਘ ਦੇ ਨਾਂ ਤੇ, ਤੇ ਭਗਤ ਸਿੰਘ ਦੇ ਨਾਂ ਤੇ ਆ ਕੇ ਜੇ ਭਗਤ ਸਿੰਘ ਵਾਲੀਆਂ ਗੱਲਾਂ ਨਾ ਕੀਤੀਆਂ ਤਾਂ ਚੁੱਕ ਕੇ ਮਾਰਨਗੇ ਲੋਕ। ਗੱਲਾਂ ਮੇਰੀਆਂ ਸੱਚੀਆਂ ਨੇ, ਕੌੜੀਆਂ ਕਈਆਂ ਨੂੰ ਲੱਗਣਗੀਆਂ। ਮਾਲਵਿੰਦਰ ਮਾਲੀ ਨੂੰ ਗ੍ਰਿਫਤਾਰ ਕੀਤਾ ਗਿਆ, ਜ਼ਬਾਨਬੰਦੀ ਦੀ ਕੋਸ਼ਿਸ਼ ਜੇ ਹੈ, ਜਿਵੇਂ ਮਾਲਵਿੰਦਰ ਮਾਲੀ ਕਹਿ ਰਿਹਾ, ਲੱਗਦੀ ਵੀ ਐਵੇਂ ਆ। ਮਾਲਵਿੰਦਰ ਮਾਲੀ ਕਿਹੜਾ ਗੈਂਗਸਟਰ ਸੀ, ਕਿਹੜਾ ਅੱਤਵਾਦੀ ਸੀ ਜਿਵੇਂ ਉਹਨੂੰ ਫੜਿਆ ਗਿਆ?
ਜੀ ਜੀ।
ਠੀਕ ਹੈ, ਤਾਂ ਇਹ ਤਰੀਕੇ ਲੋਕਾਂ ਨੂੰ ਠੀਕ ਨਹੀਂ ਲੱਗ ਰਹੇ, ਕਿਸੇ ਵੀ ਸਰਕਾਰ ਦੇ ਇਹ ਤਰੀਕੇ ਠੀਕ ਨਹੀਂ ਲੱਗਦੇ ਹੁੰਦੇ। ਆਮ ਆਦਮੀ ਪਾਰਟੀ ਨੂੰ ਵੀ ਗਿਰੇਬਾਨ 'ਚ ਝਾਕਣਾ ਚਾਹੀਦਾ। ਬਹੁਤ ਮਿਹਰਬਾਨੀ।